Action.
ਓ ਨਿੱਤ ਨੂੰ ਸਵਾਲ ਲੈਣਗੇ ਨੀ ਤੈਨੂੰ ਦੇਖ ਕੇ ਬਗਾਨੇ ਪੁੱਤ ਨੀ ਮੁੰਡਿਆਂ ਦੀ ਡਾਂਗ ਚੱਲ ਪਈ ਨੀ ਤੇ ਕਰਦੇ ਜਵਾਨ ਗੜਾਸੇ।
ਸਤਿ ਸ਼੍ਰੀ ਅਕਾਲ ਜੀ। ਇੰਨੀ ਦਿਨੀ diljit dosanjh ਆਪਣੀ ਨਵੀਂ ਮੂਵੀ ਚਮਕੀਲਾ ਨੂੰ ਲੈ ਕੇ ਕਾਫੀ ਸੁਰਖੀਆਂ ਬਟੋਰ ਰਹੇ ਨੇ ਅਤੇ ਅਕਸਰ ਹੀ ਆਪਣੀ ਆਉਣ ਵਾਲੀ ਮੂਵੀ ਦੇ ਬਿਹਾਈਂਡ ਦਾ ਸੀਨਜ਼ ਸਾਂਝੇ ਕਰਦੇ ਰਹਿੰਦੇ ਨੇ, ਜਿਨ੍ਹਾਂ ਨੂੰ ਫੈਨਸ ਦੇ ਦੁਆਰਾ ਖੂਬ ਪਸੰਦ ਵੀ ਕੀਤਾ ਜਾਂਦਾ ਹੈ। ਹਾਲ ਹੀ ਵਿੱਚ diljit dosanjh ਨੇ ਚਮਕੀਲਾ ਮੂਵੀ ਦਾ ਇੱਕ ਸੀਨ ਸਾਡੇ ਨਾਲ ਸਾਂਝਾ ਕੀਤਾ ਹੈ, ਜਿੱਥੇ ਉਹ ਚਮਕੀਲਾ ਦੀ ਲੁੱਕ ਵਿੱਚ ਨਜ਼ਰ ਆ ਰਹੇ ਨੇ ਅਤੇ ਬੈਕਗ੍ਰਾਉਂਡ ਤੋਂ ਦੇਖਣ ਤੋਂ ਪਤਾ ਚੱਲਦਾ ਹੈ ਕਿ ਸ਼ਾਇਦ ਇਹ ਕਿਸੇ ਵਿਆਹ ਦਾ ਸੀਨ ਹੈ। ਇਸ ਵੀਡੀਓ ਦੇ ਵਿੱਚ ਪੁਰਾਣੇ ਪੰਜਾਬ ਦੀਆਂ ਝਲਕਾਂ ਦੇਖਣ ਨੂੰ ਮਿਲ ਰਹੀਆਂ ਨੇ। ਸਾਰੇ ਹੀ ਪਹਿਲਾਂ ਵਾਂਗੂ ਰੈਡੀ ਹੋਏ ਨੇ ਅਤੇ ਜਿਉਂ ਹੀ diljit dosanjh ਚਮਕੀਲੇ ਦਾ Song ਗੁੰਗੁਣਾਉਣ ਲੱਗਦਾ ਹੈ ਤਾਂ ਪਿੱਛੇ ਖੜੇ ਵਿਅਕਤੀ ਵੀ ਮਹਿਫਲ 'ਚ ਰੰਗ ਲਾਉਣ ਲਈ ਅੱਗੇ ਆ ਜਾਂਦੇ ਨੇ। ਇਸ ਵੀਡੀਓ ਦੇ ਵਿੱਚ diljit dosanjh ਹੂਬਹੂ ਚਮਕੀਲੇ ਵਾਂਗ ਲੱਗ ਰਿਹਾ ਹੈ ਅਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਇਹ ਵੀ ਲੱਗ ਰਿਹਾ ਹੈ ਕਿ ਚਮਕੀਲਾ ਮੂਵੀ ਵਾਕਈ ਹੀ ਬਾ ਕਮਾਲ ਹੋਣ ਜਾ ਰਹੀ ਹੈ। ਬਾਕੀ ਕਿਸ ਕਿਸ ਨੂੰ ਇਸ ਮੂਵੀ ਦੀ ਬੇਸਬਰੀ ਦੇ ਨਾਲ ਉਡੀਕ ਹੈ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ।